ਕੀ ਨਾਮ ਹੈ ਜੀ ਪਹਿਲਾਂ?
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ?
ਮੇਰਾ ਡਿਸਟ੍ਰਿਕਟ ਫਿਰੋਜ਼ਪੁਰ ਹੈ ਜੀ, ਪਿੰਡ ਮੇਰਾ ਫਤਿਹਗੜ੍ਹ ਸਭਰਾ ਵਾ, ਤਹਿਸੀਲ ਜ਼ੀਰਾ ਜੀ।
ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਮੀਟਿੰਗ?
ਦੇਖੋ ਜੀ, ਯੂਨੀਵਰਸਿਟੀ ਨੇ ਬੜਾ ਵਧੀਆ ਉਪਰਾਲਾ ਕੀਤਾ ਵਾ ਕਿ ਸਾਰੇ ਫਾਰਮਰਸ ਨੂੰ ਇੱਕ ਮੰਚ 'ਤੇ ਇਕੱਠਿਆਂ ਕਰਕੇ ਤੇ ਮੱਝਾਂ ਦੀ ਬਰੀਡਿੰਗ ਪ੍ਰਤੀ, ਮੱਝਾਂ ਦੇ ਵਿੱਚ ਸੁਧਾਰ ਕਰਨ ਦੇ ਲਈ ਬੜਾ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਬਈ ਇਸ ਨੂੰ ਬਰੀਡਿੰਗ ਵੱਲ ਤੋਰ ਕੇ ਤੇ ਪੰਜਾਬ ਦੇ ਵਿੱਚ ਮੱਝਾਂ ਦੀ ਬਰੀਡਿੰਗ ਕਰਨ ਵਾਲਿਆਂ ਨੂੰ ਅੱਗੇ ਲਿਆ ਕੇ ਤੇ ਮੱਝਾਂ ਦੀ ਚੰਗੀ ਬਰੀਡਿੰਗ ਕੀਤੀ ਜਾਵੇ। ਜਿਹੜੀਆਂ ਦਿਨ ਪ੍ਰਤੀ ਦਿਨ ਮੱਝਾਂ ਘਟ ਰਹੀਆਂ ਵਾ, ਉੱਤੇ ਰੋਕ ਲਾਈ ਜਾਵੇ ਤੇ ਪੰਜਾਬ ਦੇ ਵਿੱਚ ਚੰਗਾ ਦੁੱਧ ਉਤਪਾਦਨ ਕੀਤਾ ਜਾਵੇ, ਚੰਗੀ ਬਰੀਡ ਦਾ ਸੁਧਾਰ ਹੋਵੇ, ਜਿਹਦੇ ਨਾਲ ਪੰਜਾਬ ਦੇ ਵਿੱਚ ਪਸ਼ੂ ਪਾਲਣ ਅੱਗੇ ਵਧ ਸਕਣ।
ਮੇਨ ਦਿੱਕਤਾਂ ਕੀ ਆਉਂਦੀਆਂ?
ਮੇਨ ਦਿੱਕਤ ਸਭ ਤੋਂ ਪਹਿਲਾਂ ਤਾਂ ਨਕਲੀ ਦੁੱਧ ਆ ਜੀ। ਸਰਕਾਰ ਨੂੰ ਸਭ ਤੋਂ ਵੱਧ ਧਿਆਨ ਦੇਣਾ ਚਾਹੀਦਾ ਵੀ ਨਕਲੀ ਦੁੱਧ ਆ ਉਹ ਬੰਦ ਹੋਣਾ ਚਾਹੀਦਾ। ਠੀਕ ਹੈ ਜੀ, ਫਾਰਮਰ ਨੂੰ ਸਹੀ ਰੇਟ ਤਾਂ ਹੀ ਮਿਲ ਸਕਦਾ। ਇੱਕ ਜਿਹੜੀਆਂ ਦੁੱਧ ਤੋਂ ਚੀਜ਼ਾਂ ਨਹੀਂ ਬਣਦੀਆਂ, ਹੁਣ ਜੇ ਪਨੀਰ ਸੋਇਆਬੀਨ ਦਾ ਬਣਦਾ, ਉੱਤੇ ਸਪੈਸ਼ਲ ਲਿਖਿਆ ਹੋਣਾ ਚਾਹੀਦਾ ਵਾ ਵੀ ਇਹਦੇ ਵਿੱਚ ਦੁੱਧ ਉਹ ਨਹੀਂ ਵਰਤਿਆ ਗਿਆ। ਇਹਨਾਂ ਚੀਜ਼ਾਂ ਲਈ ਧਿਆਨ ਦੇਣਾ ਚਾਹੀਦਾ ਜੀ।
ਠੀਕ ਹੈ ਸਰ, ਠੀਕ ਹੈ ਜੀ। ਕੀ ਨਾਮ ਆ, ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਸੰਦੀਪ ਸਿੰਘ ਰੰਧਾਵਾ ਜੀ। ਸਾਡੀ progressive live stock farmer association ਹੈ। ਉਹਦੇ ਵਿੱਚ ਸਾਡੇ ਕੋਲ ਜਿਹੜੇ ਬਫਲੋ ਫਾਰਮਰਸ ਵੀ ਨੇ ਤੇ ਕੈਟਲ ਫਾਰਮਰਸ ਵੀ ਨੇ। ਅੱਜ ਸਾਡੀ ਜਿਹੜੀ ਮੇਨ ਇੱਥੇ ਡਿਸਕਸ਼ਨ ਆ, ਉਹ ਬਫਲੋ ਫਾਰਮਿੰਗ ਬਾਰੇ ਆ, ਕਿਉਂਕਿ ਬਫਲੋ ਫਾਰਮਿੰਗ ਜਿਹੜੀ ਆ ਨਾ, ਇਹ ਪੰਜਾਬ ਦਾ ਜਿਹੜਾ ਕਹਿ ਲਈਏ ਕਿ ਪੁਰਾਣਾ ਵਿਰਸਾ ਵਾ, ਵਿਰਾਸਤ ਆ, ਔਰ ਇਹਦੇ ਵਿੱਚ ਜਿਹੜੀ ਇੰਪਰੂਵਮੈਂਟ ਆ, ਬੜੀ ਸਲੋ ਹੋਈ ਆ। ਔਰ ਅੱਜ ਸਾਡਾ ਇਹ ਆ, ਯੂਨੀਵਰਸਿਟੀ ਦੇ ਨਾਲ ਵਿਚਾਰਾਂ ਦੀ ਆਦਾਨ ਪ੍ਰਦਾਨ ਕਰਕੇ ਅਸੀਂ ਚਾਹੁੰਦੇ ਆ ਕਿ ਇਹਦੇ ਵਿੱਚ ਇੰਪਰੂਵਮੈਂਟ ਫਾਸਟ ਹੋਵੇ, ਕਿਉਂਕਿ ਕੈਟਲਸ 'ਚ ਫਾਸਟ ਇਸ ਕਰਕੇ ਹੋ ਗਈ ਕਿ ਕੈਟਲਸ ਦੇ ਵਿੱਚ ਜਿਹੜਾ ਸਾਨੂੰ ਬਣਿਆ ਬਣਾਤਾ ਜਰਮ ਪਲਾਜ਼ਮ ਜਾਂ ਆਪਾਂ ਕਹਿ ਲਈਏ ਕਿ ਬਰੀਡ ਇੰਪਰੂਵਮੈਂਟ ਬਾਹਰਲੇ ਮੁਲਕਾਂ ਨੇ ਕੀਤੀ ਸੀ, ਉਹਨਾਂ ਕੋਲ ਅਸੀਂ ਜਿਹੜਾ ਸੀਮਨ ਇੰਪੋਰਟ ਕੀਤਾ, ਉਹ ਇੱਥੇ ਆ ਕੇ ਕ੍ਰਾਸ ਬਰੀਡ ਜਿਹੜੀਆਂ ਸਾਡੀਆਂ ਅੱਗੇ ਬੱਚੇ ਪੈਦਾ ਹੋਏ, ਉਹਨਾਂ ਦੀ ਪ੍ਰਦਰਸ਼ਨੀ ਚੰਗੀ ਹੋਈ। ਬਫਲੋਜ਼ ਦੇ ਵਿੱਚ ਅਸੀਂ ਅੱਜ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ ਸਾਡੇ ਫਾਰਮਰਸ ਵੀ ਅਸੀਂ ਕਿਸ ਤਰ੍ਹਾਂ ਚਾਹੁੰਦੇ ਹਾਂ ਕਿ ਇਹਦੀ ਡਿਵੈਲਪ ਹੋਵੇ। ਪਹਿਲੀ ਸਟੇਜ ਆ ਸਾਡੇ ਇੱਥੇ ਕਿ ਜਿਹੜੀ ਸਾਡੀ ਲੋਨ ਪਾਲਿਸੀ ਆ, ਉਹਦੇ ਵਿੱਚ ਬਫਲੋਜ਼ ਨੂੰ ਜਿਹੜੀ ਆ ਉਹ ਪਹਿਲ ਦਿੱਤੀ ਜਾਵੇ, ਕਿਉਂਕਿ ਬਫਲੋਜ਼ ਦਾ ਜਿਹੜਾ ਦੁੱਧ ਆ ਨਾ, ਮੱਝਾਂ ਦਾ ਦੁੱਧ ਆ, ਉਹ ਗਾਵਾਂ ਦੇ ਮੁਕਾਬਲੇ ਤੀਜਾ ਹਿੱਸਾ ਵਾ, ਪਰ ਕੁਆਲਿਟੀ ਆਫ ਮਿਲਕ ਇੰਨੀ ਵਧੀਆ ਵਾ ਕਿ ਉਹਨੂੰ ਅਸੀਂ ਆਉਣ ਵਾਲੇ ਸਮੇਂ 'ਚ ਜ਼ਿਆਦਾ ਐਕਸਪਲੋਰ ਕਰਨਾ, ਪਹਿਲਾਂ ਅਸੀਂ ਕਰ ਨਹੀਂ ਸਕੇ। ਜਿਹੜੇ ਬਫਲੋ ਦੇ ਦੁੱਧ ਦੇ ਪ੍ਰੋਡਕਟ ਨੇ, ਉਹ ਬਣਨੇ ਚਾਹੀਦੇ ਆ। ਔਰ ਇਹਦਾ ਜਿਹੜਾ ਸਪੈਸ਼ਲੀ ਜਿਹੜਾ ਮੋਜ਼ਰੇਲਾ ਚੀਜ਼ ਆ ਜਾਂ ਜਿਹੜੀ ਬਰਫੀ ਆ, ਜਿਹੜਾ ਖੋਆ ਵਾ, ਜੋ ਖੋਏ ਦੀ, ਜੋ ਬਰਫੀ ਦੀ ਜਾਂ ਜਿਹੜੀ ਮੋਜ਼ਰੇਲਾ ਚੀਜ਼ ਦੀ ਜਾਂ ਇਹਦੀ ਜਿਹੜੀ ਚਾਹ ਬਣਦੀ ਆ, ਉਹ ਕੁਆਲਿਟੀ ਤੁਸੀਂ ਕੈਟਲ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ।
ਦੂਸਰੀ ਚੀਜ਼ ਆ, ਅਸੀਂ ਚਾਹੁੰਦੇ ਆ ਕਿ ਇਹਦੇ 'ਚ ਬਰੀਡ ਇੰਪਰੂਵਮੈਂਟ ਹੋਵੇ। ਜਿਸ ਤਰ੍ਹਾਂ ਰੌਲਾ ਪੈਂਦਾ, ਜਿਸ ਤਰ੍ਹਾਂ ਹਰਿਆਣੇ ਨੇ ਬਰੀਡ ਇੰਪਰੂਵਮੈਂਟ ਕੀਤੀ ਆ, ਭਾਵੇਂ ਕਿ ਹਰਿਆਣੇ ਦੀਆਂ ਜਿਹੜੀਆਂ ਜਦੋਂ ਮੇਲੇ ਲੱਗਦੇ ਨੇ ਜਾਂ ਉੱਥੇ ਕੰਪੀਟੀਸ਼ਨ ਹੁੰਦਾ, ਉੱਥੇ ਪੰਜਾਬ ਦੀਆਂ ਬਫਲੋਜ਼ ਜਿਹੜੀਆਂ ਉਹ ਅੱਗੇ ਆਉਂਦੀਆਂ, ਪਰ ਨਾਂ ਹਰਿਆਣੇ ਦਾ ਇਸ ਕਰਕੇ ਚੱਲ ਗਿਆ ਕਿਉਂਕਿ ਉਹ ਮੰਥਲੀ ਜਿਹੜੇ ਆ ਕੰਪੀਟੀਸ਼ਨ ਕਰਾਉਂਦੇ ਆ। ਦੁੱਧ ਦੇ ਕੰਪੀਟੀਸ਼ਨ ਹੋਣ ਕਰਕੇ ਉਹਨਾਂ ਦੀ ਜਿਹੜੀ ਬਫਲੋ ਦੀ ਪ੍ਰੋਡਕਸ਼ਨ ਆ, ਉਹਨੂੰ ਇੱਕ ਮੋਹਰ ਲੱਗ ਗਈ ਆ। ਉਹਦੇ ਨਾਲ ਉੱਥੇ ਦੇ ਫਾਰਮਰ ਦਾ ਜਿਹੜਾ ਨਾ, ਉਹਦੇ ਨਾਲ ਰੇਟ ਇੰਪਰੂਵਮੈਂਟ ਵੀ ਹੋਈ ਆ, ਫਾਰਮਰ ਨੂੰ ਫਾਇਦਾ ਵੀ ਮਿਲਿਆ। ਉਹਦੇ ਜਿਹੜੇ ਜਿੱਦਾਂ ਸਾਡੇ ਪੰਜਾਬ ਦੇ ਵਿੱਚ ਜਿਹੜੀ ਬਫਲੋ ਆ, ਉਹ ਜਿਹੜੀ 1.5 ਲੱਖ ਦੀ ਆ, ਉਹੀ ਬਫਲੋ ਹਰਿਆਣੇ ਜਾ ਕੇ ਉਹ 2 ਲੱਖ ਦੀ ਹੋ ਜਾਂਦੀ।
ਸਰ, ਇੱਥੇ ਨਹੀਂ ਆਪਣੇ ਕੰਪੀਟੀਸ਼ਨ ਹੋ ਸਕਦੇ ਪੰਜਾਬ?
ਇੱਥੇ ਕੰਪੀਟੀਸ਼ਨ ਪਹਿਲਾਂ ਹੁੰਦੇ ਸੀ। ਜਦੋਂ ਸਾਡੇ ਡਾਇਰੈਕਟਰ ਐਨੀਮਲ ਹਸਬੈਂਡਰੀ ਡਾਕਟਰ ਇੰਦਰਜੀਤ ਸਿੰਘ ਹੁੰਦੇ ਸੀ, ਉਹਨਾਂ ਨੇ ਮੰਥਲੀ ਕੰਪੀਟੀਸ਼ਨ ਵੀ ਸ਼ੁਰੂ ਕਰਾਤਾ ਸੀ ਪਿੰਡਾਂ 'ਚ, ਪਰ ਫਿਰ ਕੋਵਿਡ ਆ ਗਿਆ। ਕੋਵਿਡ ਆਉਣ ਤੋਂ ਬਾਅਦ ਉਹ ਫਿਰ ਚਾਲ ਨਹੀਂ ਚੱਲ ਸਕੀ। ਅਸੀਂ ਆਪਣੇ ਚੀਫ ਮਿਨਿਸਟਰ ਸਾਹਿਬ ਨੂੰ ਮੇਲਿਆਂ ਦੇ ਉੱਤੇ ਅਸੀਂ ਤਿੰਨ ਚਾਰ ਡਿਮਾਂਡਾਂ ਕੀਤੀਆਂ ਸੀ। ਇੱਕ ਅਸੀਂ ਕਿਹਾ ਸੀ ਮੇਲੇ ਕਰਾਓ, ਚੁਆਈਆਂ ਕਰਾਓ ਤੇ ਜਿਹੜਾ ਅਡਲਟਰੇਟਡ ਮਿਲਕ ਸਾਡੇ ਮਾਰਕੀਟ 'ਚ ਵਿਕਦਾ, ਉਹਦੀ ਰੋਕ ਕੀਤੀ ਜਾਵੇ। ਕੁਛ ਨਾ ਕਰਨ, 23 ਜ਼ਿਲ੍ਹੇ ਆ ਸਾਡੇ, 23 DHO ਇਮਾਨਦਾਰ ਲਾ ਦੇਣ, ਉਹਦੇ ਨਾਲ ਅਡਲਟਰੇਟਡ ਮਿਲਕ ਨੂੰ ਆਟੋਮੈਟਿਕਲੀ ਜਿਹੜੀ ਆ ਉਹ ਨੱਥ ਪਊਗੀ। ਦੂਸਰੀ, ਅੱਜ ਅਸੀਂ ਯੂਨੀਵਰਸਿਟੀ ਨਾਲ ਡਿਸਕਸ਼ਨ ਕਰਨੀ ਆ ਇਹਦੀ ਨਿਊਟ੍ਰੀਸ਼ਨ ਬਾਰੇ, ਕਿਉਂਕਿ ਬਫਲੋ ਦਾ ਜਿਹੜਾ ਬੱਚਾ ਵਾ, ਉਹ ਜਦੋਂ ਜਨਮ ਲੈਂਦਾ, ਉਹ ਜੇ ਅਸੀਂ ਕੰਪੇਅਰ ਕਰੀਏ ਕੈਟਲ ਦੇ ਹਿਸਾਬ ਦੇ ਨਾਲ, ਤੇ ਉਹ ਇੱਕ ਕਿਸਮ ਦਾ ਆਪਾਂ ਕਹਿ ਦਿੰਦੇ ਆ ਵੀ ਲੋਲਾ ਵਾ। ਲੋਲਾ ਇਨ ਦੀ ਸੈਂਸ ਵੀ ਉਹਦੀਆਂ ਮੂਵਮੈਂਟਸ ਜਿਹੜੀਆਂ ਨਾ ਉਹ ਸਲੋ ਹੁੰਦੀਆਂ, ਉਹਦੀ ਦੁੱਧ ਚੁੰਘਣ ਦੀ ਕਪੈਸਿਟੀ ਜਿਹੜੀ ਆ ਫਾਸਟ ਨਹੀਂ ਹੁੰਦੀ। ਫਿਰ ਜਦੋਂ ਉਹ ਸਾਡੇ ਐਨਵਾਇਰਮੈਂਟ 'ਚ ਆਉਂਦਾ, ਉਹ ਜ਼ਿਆਦਾ ਠੰਡ ਨਹੀਂ ਸਹਾਰ ਸਕਦਾ, ਉਹਦੇ ਕਰਕੇ ਉਹਦੀ ਮੋਰਟੈਲਿਟੀ ਰੇਟ ਬੜਾ ਹਾਈ ਆ। ਉਹ ਜੇ ਚੰਗਾ ਬੱਚਾ ਮਰ ਜੇ ਫਾਰਮਰ ਦਾ, ਉਹ ਵੀ ਲਾਸ ਹੁੰਦਾ। ਫਿਰ ਬੱਚੇ ਤੋਂ ਮੈਚੁਰਿਟੀ ਲੈਵਲ ਤੱਕ ਜਦੋਂ ਲੈ ਕੇ ਜਾਣਾ, ਉਹਦੇ ਵਿੱਚ ਨਿਊਟ੍ਰੀਸ਼ਨ ਏਡੀ ਵਧੀਆ ਹੋਣੀ ਚਾਹੀਦੀ ਆ ਕਿ ਜਿਸ ਤਰ੍ਹਾਂ ਬਾਕੀ ਕੈਟਲਸ ਦੇ ਵਿੱਚ ਤੇ ਉਹ ਬਾਹਰਲੇ ਮੁਲਕਾਂ ਨੇ ਕੀਤਾ ਤੇ ਉਹ ਅਸੀਂ ਇੱਥੇ ਇੰਪਲੀਮੈਂਟ ਕਰ ਲਈ। ਇਹ ਸਾਡੀ ਯੂਨੀਵਰਸਿਟੀ ਨੂੰ ਇਹਦੇ ਵਾਸਤੇ ਮਿਹਨਤ ਕਰਨੀ ਪਊਗੀ ਤੇ ਯੂਨੀਵਰਸਿਟੀ ਵਾਲੇ ਰਿਸਰਚ ਕਰਕੇ ਛੋਟੀ ਏਜ ਦੀ ਜਿਹੜੀ ਹੀਫਰ ਆ, ਉਹ ਕੰਸੈਪਸ਼ਨ ਉਹਦੀ ਹੋਵੇ, ਥੋੜ੍ਹੇ ਟਾਈਮ ਬਾਅਦ ਉਹ ਸੂਵੇ, ਤਾਂ ਕਿ ਫਾਰਮਰ ਦਾ ਖਰਚ ਘੱਟ ਹੋਵੇ। ਫਿਰ ਇੱਕ ਸੂਏ ਤੋਂ ਦੂਜੇ ਸੂਏ ਦਾ ਜਿਹੜਾ ਫਰਕ ਆ ਉਹ ਘਟੇ। ਫਿਰ ਦੁੱਧ ਦੀ ਜਿਹੜੀ ਕਪੈਸਿਟੀ ਆ, ਆਮ ਤੌਰ ਤੇ ਮੱਝਾਂ ਦਾ ਹੁੰਦਾ ਵੀ ਥੋੜ੍ਹਾ ਸਮਾਂ ਦੁੱਧ ਦੇ ਕੇ ਭੱਜ ਜਾਂਦੀਆਂ, ਉਹ ਲੰਮਾ ਸਮਾਂ ਦੁੱਧ ਦੇਣ। ਜਿੱਦਾਂ ਗਾਵਾਂ ਨੂੰ ਅਸੀਂ ਆਪ ਛੱਡਦੇ ਹਾਂ ਤੇ ਬਫਲੋ ਨੂੰ ਜਿਹੜਾ ਛੱਡਣਾ ਜਿਹੜਾ ਵਾ, ਉਹ ਆਪੇ ਭੱਜ ਜਾਂਦੀਆਂ।
ਫਿਰ ਇਹਦੀ ਮੈਕਨਾਈਜੇਸ਼ਨ ਹੋਵੇ। ਗਾਵਾਂ ਦੇ ਵਿੱਚ ਮਿਲਕਿੰਗ ਜਿਹੜੀ ਆ, ਉਹ ਸਾਰੀ ਮੈਕਨਾਈਜ਼ਡ ਆ, ਬਫਲੋ ਦੇ ਵਿੱਚ ਅਜੇ ਤੱਕ ਨਹੀਂ ਹੋਈ, ਕਿਉਂਕਿ ਇਹਦੇ ਵਿੱਚ ਇੱਕ ਬੜੀ ਵੱਡੀ ਪ੍ਰੋਬਲਮ ਆਉਂਦੀ ਆ। ਬਫਲੋ ਜਿਹੜੀ ਆ, ਆਪਣਾ ਬੱਚਾ ਜਿਹੜਾ ਵਾ, ਉਹਨੂੰ ਭੁੱਲਦੀ ਨਹੀਂ, ਤੇ ਜਦੋਂ ਬਫਲੋ ਨੂੰ ਪਸਮਾਉਣ ਵਾਸਤੇ ਜਿਹੜੀਆਂ ਨਾ ਉਹ ਮਸ਼ੀਨਾਂ ਸਪੈਸ਼ਲ ਚਾਹੀਦੀਆਂ। ਇਹ ਸਾਰੀਆਂ ਪ੍ਰੋਬਲਮਸ ਅੱਜ ਅਸੀਂ ਡਿਸਕਸ ਕਰਨੀਆਂ ਤੇ ਅਸੀਂ ਇਹ ਵੀ ਚਾਹਾਂਗੇ ਵੀ ਸਾਡਾ ਜਿਹੜਾ ਸਟੇਟ ਆ, ਸਟੇਟ ਦਾ ਜਿਹੜਾ ਉਹ ਜਿਹੜੀ ਲੋਨਿੰਗ ਪਾਲਿਸੀ ਆ, ਉਹਦੇ ਵਿੱਚ ਜਿਸ ਤਰ੍ਹਾਂ ਯੂਪੀ ਨੇ ਕੀਤਾ, ਇੰਟਰਸਟ ਫ੍ਰੀ ਲੋਨ ਹੋਣ ਤਾਂ ਕਿ ਫਾਰਮਰ ਨੂੰ ਸਪੋਰਟ ਮਿਲੇ ਤੇ ਇਹ ਕਾਮਯਾਬ ਹੋਵੇ ਕਿੱਤਾ। ਧੰਨਵਾਦ ਜੀ।
Thank you sir. Symposium ਦਾ ਇੱਥੇ ਆਯੋਜਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਗੁਰੂ ਅੰਗਦ ਦੇਵ ਵੈਟਰਨਰੀ and animal sciences university ਦੇ ਵਿੱਚ ਬਫਲੋ ਦੀ ਇੰਪਰੂਵਮੈਂਟ ਬਾਰੇ, ਮੱਝਾਂ ਦੀ ਇੰਪਰੂਵਮੈਂਟ ਬਾਰੇ ਤੇ ਆਪਣਾ ਫਿਊਚਰ ਕੀ ਹੈ ਤੇ ਆਪਣੇ ਕੋਈ ਚੈਲੰਜਸ ਕੀ ਨੇ, ਕਿਵੇਂ ਆਪਾਂ ਸਾਰੇ ਸਰਕਾਰ ਤੇ ਯੂਨੀਵਰਸਿਟੀ ਰਲ ਕੇ ਇਸ ਨੂੰ ਠੀਕ ਕਰ ਸਕਦੇ ਹਾਂ, ਉਹਦੇ ਬਾਰੇ ਇੱਕ Symposium ਕੀਤਾ, ਜਿਹਦੇ ਵਿੱਚ ਅਸੀਂ ਸਾਰੇ ਵੱਡੇ ਡੇਅਰੀ ਫਾਰਮਰ, ਇੰਡਸਟਰੀ ਵਾਲੇ, ਮਿਲਕ ਫੈਡ, ਬਾਨੀ ਤੇ ਯੂਨੀਵਰਸਿਟੀ ਦੇ ਨੁਮਾਇੰਦੇ, ਪੰਜਾਬ ਸਰਕਾਰ ਦੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੇ, ਡੇਅਰੀ ਡਿਵੈਲਪਮੈਂਟ ਬੋਰਡ ਦੇ ਅਤੇ ICAR ਦੇ ਨੁਮਾਇੰਦੇ ਇੱਥੇ ਬੁਲਾਏ ਆ। ਮੁੱਖ ਮੁੱਦਾ ਇਹ ਹੈ ਵੀ ਆਪਣੇ ਜਿਹੜੀ ਹੈ ਮੱਝਾਂ ਦੇ ਵਿੱਚ ਆਪਾਂ ਇੰਪਰੂਵਮੈਂਟ ਕਿਵੇਂ ਕੀਤੀ ਜਾਵੇ। ਗਾਵਾਂ ਦੇ ਵਿੱਚ ਆਪਾਂ ਬਹੁਤ ਉੱਤੇ ਤੱਕ ਚਲੇ ਗਏ ਹਾਂ। ਗਾਵਾਂ ਦੇ ਵਿੱਚ ਆਪਾਂ ਬਹੁਤ ਰਿਸਰਚ ਹੋਈ ਹੈ, ਬਹੁਤ ਕੰਮ ਹੋਇਆ, ਬਹੁਤ ਉੱਤੇ ਤੱਕ ਕਰ ਲਿਆ, ਦੁੱਧ ਪ੍ਰੋਡਕਸ਼ਨ ਬਹੁਤ ਹੋ ਗਈ, ਪਰ ਬਫਲੋ ਦੇ ਵਿੱਚ ਉਨੀ ਪ੍ਰੋਡਕਸ਼ਨ ਇੰਪਰੂਵ ਨਹੀਂ ਹੋਈ ਤੇ ਉਨੀ ਉਹਦੇ ਬਰੀਡ ਇੰਪਰੂਵ ਨਹੀਂ ਹੋਈ ਸਾਡੀ, ਕਿਉਂਕਿ ਬਫਲੋ ਇੱਕ ਆਪਣੇ ਆਮ ਘਰ ਦੇ ਵਿੱਚ ਰੱਖਣ ਵਾਲਾ ਜਾਨ ਲਵੇਰਾ, ਉਸ ਦੇ ਵਿੱਚ ਹਰ ਘਰ ਦੇ ਆਪਣੇ ਬੈਕਯਾਰਡ ਫਾਰਮ ਦੇ ਵਿੱਚ, ਵਿਹੜਿਆਂ ਦੇ ਵਿੱਚ, ਹਰ ਘਰ ਦੇ ਵਿੱਚ ਮੱਝਾਂ ਹੁੰਦੀਆਂ ਸੀ, ਪਰ ਉਹ ਵੀ ਘਟਦੀਆਂ ਜਾਂਦੀਆਂ ਨੇ। ਪਿਛਲੇ ਡਾਟੇ ਦੇ ਮੁਤਾਬਕ ਵੀ ਆਪਣੀ ਕਾਫੀ ਮੱਝਾਂ ਘਟੀਆਂ ਨੇ, ਪਰ ਅਸੀਂ ਐਨਾਲਿਸਿਸ ਕੀਤਾ ਵੀ ਮੱਝਾਂ ਦੀ ਗਿਣਤੀ ਘਟਣ ਨਾਲ ਓਨਾ ਇਫੈਕਟ ਨਹੀਂ ਪਿਆ, ਪ੍ਰੋਡਕਸ਼ਨ ਓਨੀ ਦੀ ਓਨੀ ਆ, ਉਦੋਂ ਵੱਧ ਰਹੀ ਹੈ। ਇਸ ਮੁੱਦੇ ਨੂੰ ਰੱਖ ਕੇ ਹੋਏ ਅਸੀਂ ਦੇਖਦੇ ਹਾਂ ਵੀ ਆਪਾਂ ਸਾਰਿਆਂ ਨਾਲ ਰਲ ਕੇ ਇੱਕ ਵਿਚਾਰ ਗੋਸ਼ਟੀ ਕੀਤੀ ਜਾਵੇ, ਇੱਕ ਰੋਡ ਮੈਪ ਤਿਆਰ ਕੀਤਾ ਜਾਵੇ, ਯੂਨੀਵਰਸਿਟੀ ਲਈ ਰੋਡ ਮੈਪ ਹੋਵੇ ਜਿਹੜਾ ਵੀ ਅਸੀਂ ਅਗਲੇ 5 ਸਾਲਾਂ ਦੇ ਵਿੱਚ ਕੀ ਕਰਨਾ। ਅਸੀਂ ਪਹਿਲਾਂ ਵੀ ਥੋੜ੍ਹਾ ਚਿਰ ਪਹਿਲਾਂ ਸ਼ੁਰੂਆਤ ਕੀਤੀ ਸੀ, ਅਸੀਂ ਉਹਦੇ ਵੀ ਰਿਜ਼ਲਟ ਦਿਖਾਇਆ ਵੀ ਅਸੀਂ ਇੰਨਾ ਕੰਮ ਕਰ ਲਿਆ, ਉਹਦੇ ਵਿੱਚ ਆਪਾਂ ਕਿਵੇਂ ਇੰਪਰੂਵਮੈਂਟ ਕਰ ਸਕਦੇ ਹਾਂ, ਦੁੱਧ ਦੀ ਪ੍ਰੋਡਕਸ਼ਨ ਕਿਵੇਂ ਇੰਪਰੂਵਮੈਂਟ ਕਰ ਸਕਦੇ ਹਾਂ ਤੇ ਉਸ ਤੋਂ ਬਾਅਦ ਫਿਊਚਰ ਦੇ ਵਿੱਚ ਪੰਜਾਬ ਗੌਰਮੈਂਟ ਨੂੰ ਕਿਸ ਤਰ੍ਹਾਂ ਦੀ ਪਾਲਿਸੀ ਦਿੱਤੀ ਜਾ ਸਕਦੀ ਹੈ। ਪੰਜਾਬ ਗੌਰਮੈਂਟ, ਸਾਡੇ ਸੈਕਟਰੀ ਰਾਹੁਲ ਭੰਡਾਰੀ ਸਾਹਿਬ ਵੀ ਇਹ ਪਹਿਲਾਂ ਇਸ ਗੱਲ ਦੇ ਬਫਲੋ ਦੇ ਵਿੱਚ ਆਪਾਂ ਨੂੰ ਰਲ ਕੇ ਇੱਕ ਰੋਡ ਮੈਪ ਤਿਆਰ ਕਰੀਏ ਜਿਹੜਾ ਕਿ ਆਮ ਫਾਰਮਰ ਦੇ ਜਾਂ ਸਰਕਾਰ ਦੀਆਂ ਪਾਲਿਸੀਆਂ ਦੇ ਵਿੱਚ ਯੂਜ਼ ਹੋਵੇ। ਉਸ ਲਈ ਅੱਜ ਦੀ ਇਹ ਵਿਚਾਰ ਗੋਸ਼ਟੀ ਕੀਤੀ ਜਾ ਰਹੀ ਹੈ।
ਸਰ, ਜਿਹੜੇ ਡੇਅਰੀ ਫਾਰਮਰਸ ਨੇ, ਕਿੱਥੋਂ ਕਿੱਥੋਂ ਆਏ ਨੇ ਅੱਜ?
ਇਹ ਸਾਰੇ ਪੰਜਾਬ ਚੋਂ ਆਏ ਨੇ ਜੀ, ਸਾਰੇ ਪੰਜਾਬ ਚੋਂ ਡੇਅਰੀ ਫਾਰਮ ਨੇ, ਸਪੈਸ਼ਲੀ ਮੱਝਾਂ ਵਾਲੇ ਪਾਲਣ ਵਾਲੇ, ਪ੍ਰੋਗਰੈਸਿਵ ਡੇਅਰੀ ਫਾਰਮਰ ਵੀ ਆਈ ਹੈ, ਪ੍ਰੋਗਰੈਸਿਵ ਲਾਈਵ ਸਟਾਕ ਫਾਰਮਰ ਐਸੋਸੀਏਸ਼ਨ ਦੇ ਨੁਮਾਇੰਦੇ ਵੀ ਆਏ ਆ, ਹਰ ਜਿਹੜਾ ਕਿ ਲੇਡੀਜ਼ ਵੀ ਆਏ ਆ ਜਿਹਨਾਂ ਕੋਲ ਮੱਝਾਂ ਰੱਖਦੇ ਆ ਜਾਂ ਹੋਰ ਫਾਰਮ ਰੱਖਦੇ ਆ, ਉਹ ਸਾਰੇ ਅਸੀਂ ਨੁਮਾਇੰਦੇ ਸੱਦੇ ਆ ਇਸ ਦੇ ਵਿੱਚ।
ਕੁਝ ਉਹਨਾਂ ਨੇ ਵੀ ਸੁਝਾਅ ਦਿੱਤੇ ਨੇ ਤੁਹਾਨੂੰ?
ਉਹਨਾਂ ਨੇ ਅੱਜ ਅਸੀਂ ਸਾਰੀ ਦਿਹਾੜਾ ਅਸੀਂ ਲੈਕਚਰ ਬਹੁਤ ਘੱਟ ਕਰਨੇ ਆ, ਅਸੀਂ ਸਿਰਫ ਸੁਝਾਅ ਹੀ ਲੈਣੇ ਆ। ਬੈਠ ਕੇ ਪੈਨਲ ਡਿਸਕਸ਼ਨ ਹੋਗੀ ਜਿਹਦੇ ਵਿੱਚ ਸਾਰੇ ਬੰਦੇ ਬੈਠਣਗੇ ਤੇ ਸਾਰੇ ਵਾਰੀ-ਵਾਰੀ ਇੱਕ ਅਸੀਂ ਪ੍ਰੋਡਕਸ਼ਨ ਕਿਵੇਂ ਇੰਪਰੂਵ ਕਰਨੀ ਹੈ, ਫੀਡਿੰਗ ਕਿਵੇਂ ਇੰਪਰੂਵ ਕਰਨੀ ਹੈ, ਇਹ ਤੇ ਹੋਊਗਾ, ਉਹਦੇ ਪ੍ਰੋਡਕਟ ਕਿਵੇਂ ਬਣਾਉਣੇ ਆ, ਪ੍ਰੋਡਕਟ ਕਿਵੇਂ ਇੰਪਰੂਵ ਕਰਨੇ ਆ, ਇਹਦੇ ਤੇ ਸਾਰਾ ਕੰਮ ਹੋਊਗਾ। ਸਾਰਿਆਂ ਦੇ ਸੁਝਾਅ ਲਏ ਜਾਣਗੇ, ਸਾਰਿਆਂ ਨੂੰ ਓਪਨ ਖੁੱਲ੍ਹਾ ਸੱਦਾ ਹੋਵੇ, ਸਾਰੇ ਖੁੱਲ੍ਹ ਕੇ ਆਪਣੇ ਸੁਝਾਅ ਦੇਣਗੇ ਜਿਹੜੇ ਕਿ ਅਸੀਂ ਆਪਣੇ ਇੰਪਲੀਮੈਂਟ ਕਰਾਂਗੇ ਰੋਡ ਮੈਪ।
ਤੁਹਾਡੇ ਵੱਲੋਂ ਕੋਈ ਖਾਸ ਸੁਨੇਹਾ ਡੇਅਰੀ ਫਾਰਮਰਸ ਨੂੰ?
ਡੇਅਰੀ ਫਾਰਮਰਸ ਲਈ ਇਹ ਹੈ ਵੀ ਆਪਾਂ ਕੈਟਲ ਦੇ ਵਿੱਚ ਬਹੁਤ ਅੱਗੇ ਤੱਕ ਚਲੇ ਗਏ। ਆਪਾਂ ਥੋੜ੍ਹਾ ਜਿਹਾ ਹੰਭਲਾ ਮਾਰੀਏ, ਆਪਾਂ ਅੱਗੇ ਆਮ ਜਿਹੜੀ ਸੀ 20 25 20 22 ਕਿਲੋ ਦੁੱਧ ਦਿੰਦੀ ਸੀ, ਹੁਣ 30 32 ਤੱਕ ਮੱਝਾਂ ਦੁੱਧ ਦਿੰਦੀਆਂ ਨੇ। ਹਰਿਆਣੇ ਨੇ ਬਹੁਤ ਤਰੱਕੀ ਕੀਤੀ। ਆਪਾਂ ਹਰਿਆਣੇ ਤੋਂ ਅੱਗੇ ਨਿਕਲ ਕੇ ਅੱਜ ਆਪਣੇ ਬਫਲੋ ਨੂੰ ਦਾ ਇੱਕ ਵੱਡਾ ਸੈਂਟਰ ਬਣਾਈਏ ਵੀ ਆਪਣਾ ਜਰਮ ਪਲਾਜ਼ਮ ਲੋਕੀ ਲੈ ਕੇ ਜਾਣ ਤੇ ਆਪਣੀ ਜਿਹੜੀ ਹੈਗੀ ਹੈ ਆਪਾਂ ਨੂੰ ਗਿਣਤੀ ਤੱਕ ਨਹੀਂ ਹੋਵੇ, ਆਪਣੀ ਜਿਹੜੀ ਵੀ ਹਰ ਮੱਝ ਗਾਂ ਜਿਹੜੀ ਐਵਰੇਜ ਹੈ 15-20 ਕਿਲੋ ਦੁੱਧ ਦੇਵੇ, ਤਾਂ ਕਿ ਇਹ ਪ੍ਰੋਫਿਟੇਬਲ ਸਸਟੇਨੇਬਲ ਮੁੱਦਾ ਬਣੇ। ਜੇ ਜਿਹੜਾ ਛੋਟਾ ਫਾਰਮਰ ਹੈ, ਜਿਹੜਾ ਪਹਿਲਾਂ ਸ਼ੁਰੂ ਕਰਨਾ ਚਾਹੁੰਦਾ ਸੀ, ਉਹ ਚਾਹੁੰਦੇ ਵੀ ਉਹ ਮੱਝਾਂ ਦਾ ਕੰਮ ਸ਼ੁਰੂ ਕਰੇ, ਫਿਰ ਉਹ ਜਦੋਂ ਬਾਅਦ ਦੇ ਵਿੱਚ ਉਹ ਵੱਡਾ ਫਾਰਮ ਕਰੇ, ਕਿ ਮੱਝਾਂ ਨੂੰ ਸੰਭਾਲਣਾ ਬਹੁਤ ਸੌਖਾ ਕੰਮ ਹੈ। ਆਪਣਾ ਆਪਣੇ ਹੈਰੀਡੇਟਰੀ ਕੰਮ ਹੈ, ਆਪਣੇ ਵੱਡੇ ਵਡੇਰੇ ਇਹ ਕੰਮ ਕਰਦੇ ਆਏ ਆ ਤੇ ਉਹਦੇ ਵਿੱਚ ਸੰਭਾਲਣ 'ਚ ਆਪਾਂ ਨੂੰ ਕੋਈ ਨਵੀਆਂ ਚੀਜ਼ਾਂ ਨਹੀਂ ਕਰਨੀਆਂ। ਆਪਾਂ ਉਹਦੇ ਵਿੱਚ ਥੋੜ੍ਹੀ ਮੈਕਨਾਈਜੇਸ਼ਨ ਕਰ ਲਈਏ ਤਾਂ ਕਿ ਖਰਚੇ ਘੱਟ ਹੋਣ, ਉਹਦੀ ਫੀਡ ਦੀ ਇੰਪਰੂਵਮੈਂਟ ਕਰ ਲਈਏ ਤੇ ਉਹਦਾ ਸੀਮਨ ਦੀ ਕੁਆਲਿਟੀ ਵਧਾ ਲਈਏ, ਇਹੀ ਅਸੀਂ।
Thank you.
Thank.